ਜਿਹੜੇ ਜਿਹੜੇ ਖੁਸ਼ ਆ ਵੀ ਅੱਜ ਸਾਡੇ ਪਿੰਡ ਵਾਲੇ ਗੱਗੇ ਦਾ ਪਿੰਡ ਦੇ ਮੇਲੇ ਤੇ ਜੂਸਰ ਦੇ ਨਾਲ ਮਾਨ ਸਨਮਾਨ ਹੋ ਰਿਹਾ ਹੈ, ਜਿਹੜੇ ਜਿਹੜੇ ਖੁਸ਼ ਆ ਤਾੜੀ।
ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰੋ ਯਾਰ।
ਹਾਂ, ਲੈ ਵੀ ਆ ਜਾ ਪ੍ਰੀਤ ਇਧਰਲੇ ਪਾਸੇ, ਲੈ ਵੀ ਆ ਗੱਗੇ ਇਧਰਲੇ ਪਾਸੇ। ਹਾਂ, ਇੱਧਰ ਸਿੱਧਾ ਕਰ ਲੈ, ਇੱਧਰ ਨੂੰ ਆ ਜਾਓ ਸਾਰੇ। ਹਾਂ, ਫੋਟੋ ਵਧੀਆ ਆ ਜਾਣੀ ਹੈ। ਉਧਰ ਸਾਡੀ ਜ਼ਿੰਦਗੀ ਦਾ ਮਾਣ ਹੈ ਬਾਈ ਹੈਪੀ ਮਲੇਸ਼ੀਆ ਹੈ, ਉਹ ਐਲਾਨ ਕਰਾਉਂਦਾ ਹੈ ਵੀ ਗੱਗਾ ਕਲੀਪੁਰ ਜਿਹੜੇ ਵੀ ਮੇਲੇ ਤੇ ਕਹੇਗਾ, ਜਿੱਥੇ ਵੀ ਕਹੇਗਾ, ਰੈਂਜਣ ਸਾਈਕਲ ਦੇ ਨਾਲ ਮਾਨ ਸਨਮਾਨ ਹੋਵੇਗਾ। ਇਹ ਵੀ ਤਾੜੀਆਂ ਜ਼ੋਰਦਾਰ ਮਾਰਦੇ ਹੋ ਮੇਰੇ ਵੀਰੋ,
ਜ਼ੋਰਦਾਰ ਤਾੜੀਆਂ ਮਾਰ ਦੋ ਵੀ ਹੁੰਦੀ ਸੀ ਗਰੀਬੀ ਨਾ ਕਰੋ ਅਸੀਂ।
ਲੈ ਵੀ ਬਾਈ ਅਸੀਂ ਮਾਰ ਕੇ ਚਪੇੜੇ ਘਰੋਂ ਕੱਢੇ, ਇੱਕ ਜਕਾਰਾ ਲਾਵਾਂਗੇ, ਬੋਲੇ ਸੋ ਨਿਹਾਲ। ਲੈ ਵੀ ਗੱਗਿਆ, ਤੈਨੂੰ ਮੁਬਾਰਕਾਂ ਨੇ। ਤੇ ਗੱਗੀ ਗੁਰਨੇ ਵਾਲਾ ਕਹਿੰਦਾ ਵੀ ਮਸੰਮੀ ਆ ਮੇਰੇ ਵੱਲੋਂ ਅੱਜ ਮੋਟਰਸਾਈਕਲ ਦੀ ਖੁਸ਼ੀ 'ਚ ਤੈਨੂੰ ਫ੍ਰੀ ਨੇ, ਤੇ ਜੂਸਰ ਅਸੀਂ ਤੈਨੂੰ ਦੇਤਾ ਹੈ ਕਿਉਂਕਿ ਇਹ ਲੋੜਵੰਦ ਪਰਿਵਾਰ ਦਾ ਹੈ। ਮੈਂ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਹੈ ਵੀ ਇਹੋ ਜਿਹੇ।